ਆ ਦੇਖ ਲਓ, ਬੱਚਿਆਂ ਨੇ ਪੜ੍ਹਾਈ ਤੋਂ ਬਚਣ ਦੇ ਲਈ ਆਨਲਾਈਨ ਕਲਾਸ ਦੇ ਵਿੱਚ ਹੀ ਚਲਾ ਦਿੱਤੀ ਅਸ਼ਲੀਲ ਫਿਲਮ। ਚੱਲ ਤਾਂ ਰਹੀ ਸੀ ਆਨਲਾਈਨ ਕਲਾਸ, ਬੱਚਿਆਂ ਨੂੰ ਪੜ੍ਹਾਈ ਜਾ ਰਹੀ ਸੀ ਵਿੱਦਿਆ, ਪਰ ਉੱਥੇ ਹੀ ਦੇਖ ਲਓ ਅਜਿਹਾ ਸੀਨ ਵਾਪਰ ਗਿਆ ਕਿ ਕੁੜੀਆਂ ਨੇ ਸ਼ਰਮ ਦੇ ਨਾਲ ਫੋਨ ਹੀ ਕੱਟ ਦਿੱਤਾ। ਕੁੜੀਆਂ ਤਾਂ ਸ਼ਰਮਸਾਰ ਹੋਈਆਂ ਹੀ ਹੋਈਆਂ, ਪੜ੍ਹਾਈ ਵੀ ਵਿੱਚੇ ਹੀ ਖਰਾਬ ਹੋ ਗਈ। ਪਰ ਦੇਖੋ, ਅਧਿਆਪਕਾਵਾਂ ਨੂੰ ਵੀ ਮਿਲਣ ਲੱਗੇ ਗੰਦੇ ਗੰਦੇ ਮੈਸੇਜ। ਇਹ ਪੂਰੀ ਗੁੱਥੀ ਕਿਵੇਂ ਸੁਲਝੀ, ਕਿਸ ਦੀ ਸੀ ਇਹ ਸ਼ਰਾਰਤ, ਪੂਰੀ ਰਿਪੋਰਟ ਇਸ ਖਬਰ ਦੇ ਨਾਲ ਦੱਸਦੇ ਹਾਂ। ਜੀ ਹਾਂ, ਇੱਕ ਅਜਿਹੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜਿਸ ਦੇ ਵਿੱਚ ਜਿੱਥੇ ਬੱਚੇ ਅੱਜ ਦੇ ਸਮੇਂ ਦੇ ਵਿੱਚ ਠੰਡ ਦੇ ਦਿਨਾਂ ਕਰਕੇ ਛੁੱਟੀਆਂ ਦਾ ਆਨੰਦ ਵੀ ਮਾਣ ਰਹੇ ਆ ਤੇ ਘਰ ਦੇ ਵਿੱਚ ਉਹਨਾਂ ਦੀਆਂ ਆਨਲਾਈਨ ਕਲਾਸਾਂ ਵੀ ਚੱਲ ਰਹੀਆਂ, ਕਿਉਂਕਿ ਪੇਪਰ ਜਿਹੜੇ ਨੇ ਉਹ ਸਿਰ ਤੇ ਨੇ, ਬੋਰਡ ਦੀਆਂ ਪ੍ਰੀਖਿਆਵਾਂ ਹੋਣ ਵਾਲੀਆਂ ਨੇ, ਜਿਸ ਕਰਕੇ ਆਨਲਾਈਨ ਕਲਾਸਾਂ ਬੱਚਿਆਂ ਦੀਆਂ ਚੱਲ ਰਹੀਆਂ ਨੇ। ਪਰ ਬਹੁਤ ਸਾਰੇ ਸ਼ਰਾਰਤੀ ਬੱਚੇ ਹੁੰਦੇ ਨੇ ਜੋ ਪੜ੍ਹਾਈ ਨਹੀਂ ਕਰਨਾ ਚਾਹੁੰਦੇ, ਪੜ੍ਹਾਈ ਤੋਂ ਬਚਣ ਦੇ ਲਈ ਵੱਖਰੇ ਵੱਖਰੇ ਤਰੀਕੇ ਅਪਣਾਉਂਦੇ ਨੇ। ਤੁਸੀਂ ਇਸ ਖਬਰ ਨੂੰ ਦੇਖੋਗੇ ਤਾਂ ਤੁਹਾਡੇ ਹੋਸ਼ ਉੱਡ ਜਾਣਗੇ ਕਿ ਜੋਧਪੁਰ ਰਾਜਸਥਾਨ ਦੇ ਵਿੱਚ ਇੱਕ ਅਜਿਹਾ ਮਾਮਲਾ ਸਾਹਮਣੇ ਆਉਂਦਾ ਹੈ। ਇੱਕ ਨਾਮਚੀਨ ਸਕੂਲ ਦੇ ਵਿੱਚ ਬੱਚਿਆਂ ਦੀ 8ਵੀਂ ਕਲਾਸ ਦੀ ਆਨਲਾਈਨ ਕਲਾਸ ਲੱਗੀ ਹੁੰਦੀ ਹੈ। ਗੂਗਲ ਮੀਟ ਦੇ ਲਿੰਕ ਤੋਂ ਜਿਹੜਾ ਉਹਨਾਂ ਨੂੰ ਪੜ੍ਹਾਇਆ ਜਾ ਰਿਹਾ ਹੁੰਦਾ ਹੈ ਕਿ ਅਚਾਨਕ ਉਸ ਪੜ੍ਹਾਈ ਦੇ ਵਿੱਚ ਵਿਘਨ ਪੈ ਜਾਂਦਾ ਹੈ। ਅਚਾਨਕ ਜਿਹੜੀ ਹੈ ਸਕਰੀਨ ਤੇ ਅਸ਼ਲੀਲ ਵੀਡੀਓ ਚੱਲਣ ਲੱਗ ਜਾਂਦੀ ਹੈ, ਤਾਂ ਜਿਸ ਨੂੰ ਦੇਖ ਕੇ ਕੁੜੀਆਂ ਸ਼ਰਮਸਾਰ ਹੋ ਜਾਂਦੀਆਂ ਨੇ, ਉਸੇ ਵਕਤ ਫੋਨ ਕੱਟ ਦਿੰਦੀਆਂ ਨੇ। ਤਾਂ ਜਿਸ ਤੋਂ ਬਾਅਦ ਇਹ ਸਿਲਸਿਲਾ ਲਗਾਤਾਰ 4 ਦਿਨ ਤੱਕ ਚੱਲਦਾ ਰਿਹਾ। ਗੰਦੇ ਗੰਦੇ ਮੈਸੇਜ ਜਿਹੜੇ ਅਧਿਆਪਿਕਾਵਾਂ ਪੜ੍ਹਾ ਰਹੀਆਂ ਹੁੰਦੀਆਂ ਨੇ ਉਹਨਾਂ ਨੂੰ ਆਉਣ ਲੱਗ ਜਾਂਦੇ ਨੇ। 100 ਤੋਂ ਜ਼ਿਆਦਾ ਬੱਚੇ ਉਸ ਲਿੰਕ ਦੇ ਨਾਲ ਅਟੈਚ ਹੁੰਦੇ ਨੇ। ਦਰਅਸਲ ਜਦੋਂ ਮਾਮਲਾ ਸਾਹਮਣੇ ਆਇਆ ਤਾਂ ਪਤਾ ਲੱਗਾ ਕਿ 8ਵੀਂ ਜਮਾਤ ਦੇ ਹੀ 4 ਬੱਚਿਆਂ ਨੇ ਸ਼ਰਾਰਤ ਕੀਤੀ ਸੀ। ਉਹਨਾਂ ਨੇ ਅਸ਼ਲੀਲ ਵੀਡੀਓ ਚਲਾ ਕੇ ਜਿਹੜੇ ਲਿੰਕ ਸੀ ਉਹ ਅਲੱਗ-ਅਲੱਗ ਟੈਲੀਗ੍ਰਾਮਸ ਦੇ ਗਰੁੱਪ ਦੇ ਵਿੱਚ ਭੇਜ ਦਿੱਤੇ, ਜਿੱਥੋਂ ਹੋਰ ਵੀ ਬਹੁਤ ਸਾਰਾ ਬੰਦਾ ਉਸ ਗੂਗਲ ਮੀਟ ਦੇ ਲਿੰਕ ਤੇ ਅਟੈਚ ਹੋ ਜਾਂਦਾ ਹੈ। ਬੱਚੇ ਤਾਂ ਪੜ੍ਹਾਈ ਕਰ ਰਹੇ ਸੀ, ਪਰ ਬਾਕੀ ਲੋਕ ਉਸ ਵੀਡੀਓ ਨੂੰ ਦੇਖਣ ਦੇ ਲਈ ਉਸ ਲਿੰਕ ਤੇ ਕਲਿੱਕ ਕਰਦੇ ਨੇ, ਤਾਂ ਜਿਸ ਤੋਂ ਬਾਅਦ ਗੰਦੇ-ਗੰਦੇ ਮੈਸੇਜ ਆਣੇ ਸ਼ੁਰੂ ਹੋ ਜਾਂਦੇ ਨੇ। ਤਾਂ ਅਧਿਆਪਕਾਵਾਂ ਜਿਹੜੀਆਂ ਨੇ ਉਹ ਸਕੂਲ ਪ੍ਰਸ਼ਾਸਨ ਨੂੰ ਜਿਹੜੀ ਸ਼ਿਕਾਇਤ ਕਰਵਾਉਂਦੀਆਂ ਨੇ, ਤਾਂ ਜਿਸ ਤੋਂ ਬਾਅਦ ਜਿਨ੍ਹਾਂ ਬੱਚਿਆਂ ਤੇ ਸ਼ੱਕ ਹੁੰਦਾ ਹੈ ਉਹਨਾਂ ਨੂੰ ਸਕੂਲ ਬੁਲਾਇਆ ਜਾਂਦਾ ਹੈ, ਉਹਨਾਂ ਦੇ ਮਾਪਿਆਂ ਨੂੰ ਬੁਲਾਇਆ ਜਾਂਦਾ ਹੈ, ਉਹਨਾਂ ਦੇ ਮੋਬਾਈਲ ਫੋਨ ਚੈੱਕ ਕੀਤੇ ਜਾਂਦੇ ਨੇ, ਤਾਂ ਉਹਨਾਂ ਦੇ ਮੋਬਾਈਲ ਫੋਨ ਦੇ ਵਿੱਚ ਉਹ ਵੀਡੀਓਜ਼ ਬਰਾਮਦ ਹੁੰਦੀਆਂ ਨੇ, ਉਹ ਲਿੰਕ ਜਿਹੜੇ ਨੇ ਉਹਨਾਂ ਦੇ ਮੋਬਾਈਲ ਫੋਨ ਦੇ ਵਿੱਚੋਂ ਕੱਢੇ ਜਾਂਦੇ ਨੇ, ਜਿਸ ਕਰਕੇ ਇਹਨਾਂ ਬੱਚਿਆਂ ਦੇ ਖਿਲਾਫ ਕਾਰਵਾਈ ਸਕੂਲ ਦੇ ਵੱਲੋਂ ਕੀਤੀ ਜਾਂਦੀ ਹੈ, ਸਕੂਲ ਤੋਂ ਬਾਹਰ ਕੱਢ ਦਿੱਤਾ ਜਾਂਦਾ ਹੈ। ਕਿਵੇਂ ਦੇਖਦੇ ਹੋ ਬੱਚੇ ਜੋ ਪੇਪਰਾਂ ਤੋਂ ਬਚਣ ਦੇ ਲਈ ਜਾਂ ਪੜ੍ਹਾਈ ਤੋਂ ਬਚਣ ਦੇ ਲਈ ਇਹੋ ਜਿਹੀਆਂ ਹਰਕਤਾਂ ਕਰਦੇ ਨੇ? ਆਪਣੀ ਪ੍ਰਤੀਕਿਰਿਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰਨਾ। ਆ ਦੇਖ ਲਓ, ਬੱਚਿਆਂ ਨੇ ਪੜ੍ਹਾਈ ਤੋਂ ਬਚਣ ਦੇ ਲਈ ਆਨਲਾਈਨ ਕਲਾਸ ਦੇ ਵਿੱਚ ਹੀ ਚਲਾ ਦਿੱਤੀ ਅਸ਼ਲੀਲ ਫਿਲਮ। ਚੱਲ ਤਾਂ ਰਹੀ ਸੀ ਆਨਲਾਈਨ ਕਲਾਸ, ਬੱਚਿਆਂ ਨੂੰ ਪੜ੍ਹਾਈ ਜਾ ਰਹੀ ਸੀ ਵਿੱਦਿਆ, ਪਰ ਉੱਥੇ ਹੀ ਦੇਖ ਲਓ ਅਜਿਹਾ ਸੀਨ ਵਾਪਰ ਗਿਆ ਕਿ ਕੁੜੀਆਂ ਨੇ ਸ਼ਰਮ ਦੇ ਨਾਲ ਫੋਨ ਹੀ ਕੱਟ ਦਿੱਤਾ।
ਕੁੜੀਆਂ ਤਾਂ ਸ਼ਰਮਸਾਰ ਹੋਈਆਂ ਹੀ ਹੋਈਆਂ, ਪੜ੍ਹਾਈ ਵੀ ਵਿੱਚੇ ਹੀ ਖਰਾਬ ਹੋ ਗਈ, ਪਰ ਦੇਖੋ ਅਧਿਆਪਕਾਵਾਂ ਨੂੰ ਵੀ ਮਿਲਣ ਲੱਗੇ ਗੰਦੇ ਗੰਦੇ ਮੈਸੇਜ। ਇਹ ਪੂਰੀ ਗੁੱਥੀ ਕਿਵੇਂ ਸੁਲਝੀ, ਕਿਸ ਦੀ ਸੀ ਇਹ ਸ਼ਰਾਰਤ, ਪੂਰੀ ਰਿਪੋਰਟ ਇਸ ਖਬਰ ਦੇ ਨਾਲ ਦੱਸਦੇ ਹਾਂ। ਜੀ ਹਾਂ, ਇੱਕ ਅਜਿਹੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜਿਸ ਦੇ ਵਿੱਚ ਜਿੱਥੇ ਬੱਚੇ ਅੱਜ ਦੇ ਸਮੇਂ ਦੇ ਵਿੱਚ ਠੰਡ ਦੇ ਦਿਨਾਂ ਕਰਕੇ ਛੁੱਟੀਆਂ ਦਾ ਆਨੰਦ ਵੀ ਮਾਣ ਰਹੇ ਆ ਤੇ ਘਰ ਦੇ ਵਿੱਚ ਉਹਨਾਂ ਦੀਆਂ ਆਨਲਾਈਨ ਕਲਾਸਾਂ ਵੀ ਚੱਲ ਰਹੀਆਂ, ਕਿਉਂਕਿ ਪੇਪਰ ਜਿਹੜੇ ਨੇ ਉਹ ਸਿਰ ਤੇ ਨੇ, ਬੋਰਡ ਦੀਆਂ ਪ੍ਰੀਖਿਆਵਾਂ ਹੋਣ ਵਾਲੀਆਂ ਨੇ, ਜਿਸ ਕਰਕੇ ਆਨਲਾਈਨ ਕਲਾਸਾਂ ਬੱਚਿਆਂ ਦੀਆਂ ਚੱਲ ਰਹੀਆਂ ਨੇ। ਪਰ ਬਹੁਤ ਸਾਰੇ ਸ਼ਰਾਰਤੀ ਬੱਚੇ ਹੁੰਦੇ ਨੇ ਜੋ ਪੜ੍ਹਾਈ ਨਹੀਂ ਕਰਨਾ ਚਾਹੁੰਦੇ, ਪੜ੍ਹਾਈ ਤੋਂ ਬਚਣ ਦੇ ਲਈ ਵੱਖਰੇ ਵੱਖਰੇ ਤਰੀਕੇ ਅਪਣਾਉਂਦੇ ਨੇ। ਤੁਸੀਂ ਇਸ ਖਬਰ ਨੂੰ ਦੇਖੋਗੇ ਤਾਂ ਤੁਹਾਡੇ ਹੋਸ਼ ਉੱਡ ਜਾਣਗੇ ਕਿ ਜੋਧਪੁਰ ਰਾਜਸਥਾਨ ਦੇ ਵਿੱਚ ਇੱਕ ਅਜਿਹਾ ਮਾਮਲਾ ਸਾਹਮਣੇ ਆਉਂਦਾ ਹੈ। ਇੱਕ ਨਾਮਚੀਨ ਸਕੂਲ ਦੇ ਵਿੱਚ ਬੱਚਿਆਂ ਦੀ 8ਵੀਂ ਕਲਾਸ ਦੀ ਆਨਲਾਈਨ ਕਲਾਸ ਲੱਗੀ ਹੁੰਦੀ ਹੈ। ਗੂਗਲ ਮੀਟ ਦੇ ਲਿੰਕ ਤੋਂ ਜਿਹੜਾ ਉਹਨਾਂ ਨੂੰ ਪੜ੍ਹਾਇਆ ਜਾ ਰਿਹਾ ਹੁੰਦਾ ਹੈ ਕਿ ਅਚਾਨਕ ਉਸ ਪੜ੍ਹਾਈ ਦੇ ਵਿੱਚ ਵਿਘਨ ਪੈ ਜਾਂਦਾ ਹੈ। ਅਚਾਨਕ ਜਿਹੜੀ ਹੈ ਸਕਰੀਨ ਤੇ ਅਸ਼ਲੀਲ ਵੀਡੀਓ ਚੱਲਣ ਲੱਗ ਜਾਂਦੀ ਹੈ, ਤਾਂ ਜਿਸ ਨੂੰ ਦੇਖ ਕੇ ਕੁੜੀਆਂ ਸ਼ਰਮਸਾਰ ਹੋ ਜਾਂਦੀਆਂ ਨੇ, ਉਸੇ ਵਕਤ ਫੋਨ ਕੱਟ ਦਿੰਦੀਆਂ ਨੇ। ਤਾਂ ਜਿਸ ਤੋਂ ਬਾਅਦ ਇਹ ਸਿਲਸਿਲਾ ਲਗਾਤਾਰ 4 ਦਿਨ ਤੱਕ ਚੱਲਦਾ ਰਿਹਾ। ਗੰਦੇ ਗੰਦੇ ਮੈਸੇਜ ਜਿਹੜੇ ਅਧਿਆਪਿਕਾਵਾਂ ਪੜ੍ਹਾ ਰਹੀਆਂ ਹੁੰਦੀਆਂ ਨੇ ਉਹਨਾਂ ਨੂੰ ਆਉਣ ਲੱਗ ਜਾਂਦੇ ਨੇ। 100 ਤੋਂ ਜ਼ਿਆਦਾ ਬੱਚੇ ਉਸ ਲਿੰਕ ਦੇ ਨਾਲ ਅਟੈਚ ਹੁੰਦੇ ਨੇ। ਦਰਅਸਲ ਜਦੋਂ ਮਾਮਲਾ ਸਾਹਮਣੇ ਆਇਆ ਤਾਂ ਪਤਾ ਲੱਗਾ ਕਿ 8ਵੀਂ ਜਮਾਤ ਦੇ ਹੀ 4 ਬੱਚਿਆਂ ਨੇ ਸ਼ਰਾਰਤ ਕੀਤੀ ਸੀ। ਉਹਨਾਂ ਨੇ ਅਸ਼ਲੀਲ ਵੀਡੀਓ ਚਲਾ ਕੇ ਜਿਹੜੇ ਲਿੰਕ ਸੀ ਉਹ ਅਲੱਗ-ਅਲੱਗ ਟੈਲੀਗ੍ਰਾਮਸ ਦੇ ਗਰੁੱਪ ਦੇ ਵਿੱਚ ਭੇਜ ਦਿੱਤੇ, ਜਿੱਥੋਂ ਹੋਰ ਵੀ ਬਹੁਤ ਸਾਰਾ ਬੰਦਾ ਉਸ ਗੂਗਲ ਮੀਟ ਦੇ ਲਿੰਕ ਤੇ ਅਟੈਚ ਹੋ ਜਾਂਦਾ ਹੈ। ਬੱਚੇ ਤਾਂ ਪੜ੍ਹਾਈ ਕਰ ਰਹੇ ਸੀ, ਪਰ ਬਾਕੀ ਲੋਕ ਉਸ ਵੀਡੀਓ ਨੂੰ ਦੇਖਣ ਦੇ ਲਈ ਉਸ ਲਿੰਕ ਤੇ ਕਲਿੱਕ ਕਰਦੇ ਨੇ, ਤਾਂ ਜਿਸ ਤੋਂ ਬਾਅਦ ਗੰਦੇ ਗੰਦੇ ਮੈਸੇਜ ਆਣੇ ਸ਼ੁਰੂ ਹੋ ਜਾਂਦੇ ਨੇ। ਤਾਂ ਅਧਿਆਪਕਾਵਾਂ ਜਿਹੜੀਆਂ ਨੇ ਉਹ ਸਕੂਲ ਪ੍ਰਸ਼ਾਸਨ ਨੂੰ ਜਿਹੜੀ ਸ਼ਿਕਾਇਤ ਕਰਵਾਉਂਦੀਆਂ ਨੇ, ਤਾਂ ਜਿਸ ਤੋਂ ਬਾਅਦ ਜਿਨ੍ਹਾਂ ਬੱਚਿਆਂ ਤੇ ਸ਼ੱਕ ਹੁੰਦਾ ਹੈ ਉਹਨਾਂ ਨੂੰ ਸਕੂਲ ਬੁਲਾਇਆ ਜਾਂਦਾ ਹੈ, ਉਹਨਾਂ ਦੇ ਮਾਪਿਆਂ ਨੂੰ ਬੁਲਾਇਆ ਜਾਂਦਾ ਹੈ, ਉਹਨਾਂ ਦੇ ਮੋਬਾਈਲ ਫੋਨ ਚੈੱਕ ਕੀਤੇ ਜਾਂਦੇ ਨੇ, ਤਾਂ ਉਹਨਾਂ ਦੇ ਮੋਬਾਈਲ ਫੋਨ ਦੇ ਵਿੱਚ ਉਹ ਵੀਡੀਓਜ਼ ਬਰਾਮਦ ਹੁੰਦੀਆਂ ਨੇ, ਉਹ ਲਿੰਕ ਜਿਹੜੇ ਨੇ ਉਹਨਾਂ ਦੇ ਮੋਬਾਈਲ ਫੋਨ ਦੇ ਵਿੱਚੋਂ ਕੱਢੇ ਜਾਂਦੇ ਨੇ, ਜਿਸ ਕਰਕੇ ਇਹਨਾਂ ਬੱਚਿਆਂ ਦੇ ਖਿਲਾਫ ਕਾਰਵਾਈ ਸਕੂਲ ਦੇ ਵੱਲੋਂ ਕੀਤੀ ਜਾਂਦੀ ਹੈ, ਸਕੂਲ ਤੋਂ ਬਾਹਰ ਕੱਢ ਦਿੱਤਾ ਜਾਂਦਾ ਹੈ। ਕਿਵੇਂ ਦੇਖਦੇ ਹੋ ਬੱਚੇ ਜੋ ਪੇਪਰਾਂ ਤੋਂ ਬਚਣ ਦੇ ਲਈ ਜਾਂ ਪੜ੍ਹਾਈ ਤੋਂ ਬਚਣ ਦੇ ਲਈ ਇਹੋ ਜਿਹੀਆਂ ਹਰਕਤਾਂ ਕਰਦੇ ਨੇ? ਆਪਣੀ ਪ੍ਰਤੀਕਿਰਿਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੀ ਕਰਨਾ।